ਚਬਣ ਚੱਲਣ ਰਤਨ ਸੇ ਸੁਣੀਅਰ ਵਹਿ ਗਏ, ਹੇੜੇ ਮੁੱਤੀ ਧਾ ਸੇ ਜਾਨੀ ਚੱਲ ਗਏ।
ਚੱਬਣ ਚੱਲਣ ਰਤਨ ਸੇ, ਗੱਲਾਂ ਦਾ ਕਹਿੰਦਾ ਕਹਿਤੀਆਂ, ਸੁਣ ਲੀਆਂ, ਬਹੁਤ ਹੋਰ ਵੀ ਸੁਣ, ਜਿਹੜੀਆਂ ਮੈਂ ਸੁਣੀਆਂ ਨੇ ਉਹ ਲੋਕ ਵੀ ਸੁਣਦੇ ਨੇ। ਜਿਹੜੀ ਵਿਚਾਰਧਾਰਾ ਪੰਜਾਬ 'ਚ ਪ੍ਰਚਲਿਤ ਸੀ, ਸੰਗਤ ਹੋਰ ਵੀ ਸੀ ਸੁਣਨ ਵਾਲੀ। Gurbani ਪਈ ਸੀ, Gurbani ਨੂੰ ਪੜ੍ਹਨ ਵਾਲੇ ਸੁਣਨ ਵਾਲੇ ਸ੍ਰੀ ਚੰਦ ਕੋਲ ਵੀ ਸੀ, ਦਾਤੂ ਦਾਸੂ ਵੀ ਪ੍ਰਚਾਰ ਇਸੇ ਦਾ ਕਰਦੇ ਸੀ, ਹੋਰ Kabir ਪੰਥੀਏ ਵੀ ਕਰਦੇ ਸੀ, ਬਹੁਤ ਕਰਦੇ ਸੀ, ਰਵਿਦਾਸ ਪੰਥ ਵਾਲੇ ਵੀ ਕਰਦੇ ਸੀ, ਬਾਣੀ ਪਹਿਲਾਂ ਪਈ ਸੀ। ਪਰ ਜਿਹੜੇ ਨੂੰ ਚੱਬਣ, ਬੜੀ ਕੜੀ ਰੋਟੀ ਹੈ ਕਾਠ ਦੀ, ਇਹਨੂੰ ਜ਼ੋਰ ਨਾਲ ਸਮਝਣ, ਇਹਦੇ ਵਿੱਚੋਂ ਕੱਢਣ ਰਸ, ਸੁੱਕੀ ਰੋਟੀ ਚੋਂ ਰਸ ਕੱਢਣਾ, ਜਿਵੇਂ ਸੁੱਕੀ ਲੱਕੜ ਚੱਬੀ ਦੀ ਹੈ ਨਾ, ਉਹ ਚੋਂ ਰਸ ਪੈਦਾ ਕਰਨਾ, ਇਹੋ ਜਿਹੀ ਗੱਲ ਹੈ। ਇਹ ਰੁੱਖੀ ਰੋਟੀ ਹੈ, ਹਾਂ, ਇਹ ਚ ਟੇਸਟ ਵਾਲੀ ਕੋਈ ਗੱਲ ਨਹੀਂ ਹੈਗੀ। ਚੱਬਣ ਚੱਲਣ ਜਿਹਨੇ ਚੱਬੀ ਜਾਣ ਚੱਬੀ ਜਾਣ ਚੱਬੀ ਜਾਣ, ਤਾਂ ਇਹ 'ਚ ਰਸ ਪੈਦਾ ਹੋ ਜਾਂਦਾ। Gurbani ਨੂੰ ਵਿਚਾਰੀ ਜਾਈਏ ਵਿਚਾਰੀ ਜਾਈਏ ਵਿਚਾਰੀ ਜਾਈਏ, ਬਾਰੰਬਾਰ ਬਾਰ ਪ੍ਰਭ ਜਪੀਐ, ਇਹ ਹੈ ਗੱਲ। ਇਹਨੂੰ ਬਾਰ ਬਾਰ ਸਮਝੀ ਜਾਈਏ, ਫਿਰ ਇਹ ਚੋਂ ਰਸ ਆਉਣ ਲੱਗ ਜਾਂਦਾ। ਜੇ ਰਸ ਆ ਜਾਵੇ, ਸਮਝ ਆ ਜਾ, ਫਿਰ ਉਹ ਚੱਲੇ, ਉਹ ਰਸਤੇ ਤੁਰੇ। ਚੱਬਣ ਚੱਲਣ ਰਤਨ ਸੇ, ਤਾਂ ਕਰਕੇ ਕਿਤੇ ਰੰਗ ਚੜ੍ਹਦਾ ਇਹਦਾ।
ਰਤਨ ਸੇ
ਜਿਹੜਾ Gurbani ਦੇ ਰਾਹ ਤੇ ਤੁਰਦਾ, ਮੰਨਦਾ, ਉਹਨੂੰ ਰੰਗ ਚੜ੍ਹਦਾ, ਬਾਕੀ ਰੰਗ ਚੜ੍ਹਦਾ ਹੀ ਨਹੀਂ ਕਿਸੇ ਨੂੰ। ਰਤਨ ਸੇ, ਰਤਨ ਰੱਤੇ ਜਾਂਦੇ ਨੇ ਉਹਨਾਂ ਦੇ ਹਿਰਦੇ,
ਰਤੇ ਜਾਂਦੇ ਨੇ,
ਰੰਗ ਚੜ੍ਹ ਜਾਂਦਾ ਉਹਨਾਂ ਦੇ ਮਨ ਨੂੰ। ਰਤ ਤਨ ਰੰਗ ਉਹਨਾਂ ਦੇ ਤਨ ਨੂੰ, ਹਿਰਦੇ ਨੂੰ ਇਹਦਾ ਚੜ੍ਹ ਜਾਂਦਾ, Gurbani ਦਾ ਰੰਗ ਚੜ੍ਹ ਜਾਂਦਾ ਉਹਨਾਂ ਨੂੰ। ਰਤਨ ਸੇ, ਜਿਨ੍ਹਾਂ ਨੇ ਸੁਣ ਕੇ ਹੀ ਛੱਡਤੀ, ਉਹ ਬਸ ਬਹਿ ਗਏ ਵਹੇ ਪਾਣੀ 'ਚ।
ਸੁਣੀਅਰ ਬਹਿ ਗਏ।
ਉਹ ਕਾਲੀ ਧਾਰ ਜਿਹੜੇ ਕਲਪਨਾ ਦੀ, ਜੋ ਆਪਣੀ ਮਰਜ਼ੀ ਹੈ ਸੰਸਾਰ ਦੇ ਚ, ਆਪਣੀਆਂ ਇੱਛਾਵਾਂ ਨੇ, ਇਹ ਵਹਾ ਕੇ ਲੈ ਗਈ ਉਹਨਾਂ ਨੂੰ, ਉਹਨਾਂ ਦੇ ਪੈਰ ਹੀ ਨਹੀਂ ਲੱਗੇ। ਮਾਇਆ ਦੀ ਜਿਹੜੀ ਹੈ ਨਾ ਦੌੜ, ਉਹ 'ਚ ਬਹਿ ਗਏ ਉਹ ਸਾਰੇ। ਸੁਣੀਅਰ ਬਹਿ ਗਏ, ਜਿਹੜੇ ਰੋਜ਼ ਸੁਣ ਕੇ ਆਉਂਦੇ ਨੇ Gurbani, ਉਹ ਬਹਿ ਉਹ ਤਾਂ ਰੁੜੇ ਜਾਂਦੇ ਨੇ ਨਦੀ 'ਚ, ਉਹ ਰੁੜਦੇ ਰੁੜਦੇ ਹੀ ਸੁਣ ਰਹੇ ਨੇ, ਨਾਲੇ ਰੁੜੇ ਜਾਂਦੇ ਨਾਲੇ ਸੁਣੀ ਜਾਂਦੇ ਨੇ। ਜਾਂਦੇ ਨੇ ਨੈਗੇਟਿਵ ਪਾਸੇ ਨੂੰ, ਸੁਣਦੇ ਨੇ ਪੋਜ਼ਿਟਿਵ ਗੱਲਾਂ।
ਸੁਣਦੇ ਨੇ ਪੋਜ਼ਿਟਿਵ ਬਾਣੀ, ਜਾਂਦੇ ਨੇ ਨੈਗੇਟਿਵ ਵਾਲੇ ਪਾਸੇ ਨੂੰ, ਜਾਂਦੇ ਨੇ ਨਰਕਾਂ ਨੂੰ, ਗੱਲ ਸੁਣਦੇ ਨੇ ਸੁਰਗ ਦੀ। ਇਹ ਸੁਰਗ ਦੀ ਗੱਲ ਹੈ ਨਾ Gurbani. ਸੁਰਗ ਦੀ, ਸੁਰਗ ਦਾ ਉਪਦੇਸ਼ ਸੁਣ ਕੇ, ਸੁਰਗ ਨੂੰ ਜਾਣ ਵਾਲਾ ਉਪਦੇਸ਼ ਸੁਣ ਕੇ ਸੁਣਦੇ ਨੇ, ਜਾਂਦੇ ਨੇ ਨਰਕ ਨੂੰ। ਹਾਂਜੀ, ਸੁਣੀਅਰ ਬਹਿ ਗਏ,
ਹੇੜੇ ਮੁੱਤੀ ਧਾ ਸੇ ਜਾਨੀ ਚੱਲ ਗਏ।
ਹੇੜੇ ਮੁੱਤੀ ਧਾ। ਜਦੋਂ ਪਤਾ ਲੱਗਦਾ, ਜਦੋਂ ਚੀਕਾਂ ਨਿਕਲਦੀਆਂ ਨੇ ਹੇੜੇ ਹਿਰਦੇ 'ਚ, ਤਾਂ ਜਦ ਨਿਕਲਦੀਆਂ ਨੇ ਜਦ ਸਮਾਂ ਆ ਜਾਂਦਾ ਸਰੀਰ ਛੱਡਣ ਦਾ। ਇਹ ਕੀ ਹੋ ਗਿਆ? ਮੈਂ ਤਾਂ ਕਿਹਾ ਸੀ ਪਹਿਲਾਂ ਥੋੜਾ ਜਿਹਾ ਕਮਾ ਲਿਆਈਏ, ਫਿਰ ਵਿਹਲੇ ਹੋ ਕੇ ਕਰਾਂਗੇ, ਵੀ ਜਰਾ ਅੱਗੇ ਸਾਊਂਡ ਦੀ ਪੋਜੀਸ਼ਨ ਹੋ ਜਵੇ, ਫਿਰ ਵਿਹਲੇ ਹੋ ਕੇ ਆਪਾਂ ਨਾਮੇ ਜਪਣਾ, ਫਿਰ ਹੋਰ ਕੁਝ ਕਰਨਾ ਹੀ ਨਹੀਂ। ਉਹ ਕਹਿੰਦੇ ਮਿੰਟ ਸਕਿੰਟ ਹੋਰ ਦੋ ਚਾਰ ਰਹਿੰਦੇ ਨੇ, ਉਹਦਾ ਜਿਹੜਾ ਜੋੜਿਆ ਹੋਇਆ ਉਹ ਵੀ ਕਿਸੇ ਕੰਮ ਨਹੀਂ ਹੁੰਦਾ ਜੇ ਟਾਈਮ ਹੀ ਨਹੀਂ ਹੈ। ਹੇੜੇ ਮੁੱਤੀ ਧਾ ਧਾ ਨਿਕਲ ਗਈ ਹਿਰਦੇ 'ਚ, ਚੱਲ ਗਿਆ, ਛੱਡ ਗਿਆ, ਸਾਹ ਲੈਣਾ ਛੱਡ ਗਿਆ ਜਾਂਦੀ।
ਸੇ ਜਾਨੀ ਚੱਲ ਗਏ।
ਹੁਣ ਬੁੱਧੀ ਉੱਥੇ ਅਕਲ ਕੀ ਕਰੇ? ਅਕਲ ਨੇ ਉਲਟਾਰਾ ਫੜਿਆ ਹੋਇਆ ਸੀ, ਅਕਲ ਨੇ ਫੈਸਲਾ ਲਿਆ ਹੋਇਆ ਸੀ ਵੀ ਆ ਕਰਕੇ ਨਾ ਥੋੜਾ ਜਿਹਾ ਸੌਖੇ ਜੇ ਹੋ ਗਏ ਫਿਰ ਇਹੀ ਕੰਮ ਕਰਨਾ। ਉਹ ਸੌਖਾ ਹੁੰਦੇ ਹੁੰਦੇ ਸਾਰਾ ਕੁਝ ਖਤਮ ਹੋ ਗਿਆ। ਹਾਂਜੀ।